ਘਟਨਾਵਾਂ ਦੇਖਣ ਦੇ ਵਿੱਚ ਆਉਂਦੀਆਂ ਰਹੀਆਂ, ਪਰ ਆਪਾਂ ਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਦੋਨੇ ਮੈਂਬਰ ਅੱਜ ਤੱਕ ਬੇਦਾਗ ਪਏ। ਬੜੇ ਥੋੜੇ ਹੀ ਦਿਨਾਂ ਦੇ ਅੰਦਰ ਦੋ ਸਿੰਘ ਸਾਹਿਬਾਨਾਂ ਤੇ ਉਹੀ ਗਾਜ, ਉਹੀ ਤਲਵਾਰ, ਫਿਰ ਕੁਝ ਲੋਕਾਂ ਨੂੰ ਬਚਾਉਣ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਝੂਠੇ ਦੋਸ਼ ਲਾ ਕੇ ਉਹਨਾਂ ਨੂੰ ਸੇਵਾ ਮੁਕਤ ਕੀਤਾ। ਸੋਚਦੇ ਸੀ ਕਿ ਸ਼ਾਇਦ ਦੂਜਿਆਂ ਦੀ ਵਾਰੀ।
ਤੌਹੀਨ ਕੀਤੀ ਗਈ।
ਇਹ ਗੱਲ ਆਪਾਂ ਬਹੁਤ ਵਾਰੀ ਸੁਣੀ ਹੈ ਪਹਿਲਾਂ ਵੀ ਕਿ ਜਦੋਂ ਪਾਰਟੀਆਂ ਸਿੰਘ ਸਾਹਿਬਾਨਾਂ ਨੂੰ ਉੱਥੇ ਸੇਵਾ ਸੌਂਪਦੀਆਂ।
ਸਾਡੇ ਪੁਰਖਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਣਾਇਆ, ਉਹਦੀ ਪਹਿਲੀ ਮੱਦ ਸੀ ਗੁਰਮਤਿ ਦਾ ਪ੍ਰਚਾਰ ਤੇ ਪ੍ਰਸਾਰ, ਮਨਮਤ ਦਾ ਪ੍ਰਹਾਰ, ਤੇ ਪਹਿਲੀ ਲਾਈਨ ਹੈ ਅਕਾਲ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਪ੍ਰਚਾਰ ਕਰਦੇ ਨੇ ਜੀ, ਇਹ ਤਾਂ ਅਕਾਲੀ ਦਲ ਦੇ ਵਿਰੋਧੀ ਨੇ। ਅਕਾਲੀ ਕੌਣ ਹੈ? ਜਿਹੜਾ ਅਕਾਲ ਦਾ ਪੁਜਾਰੀ ਹੈ, ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਮੂੰਹ ਰੱਖ ਕੇ ਤੁਰਦਾ ਹੈ, ਉਹਦੀ ਛਤਰ ਛਾਇਆ ਕਰਦਾ, ਉਹਨੂੰ ਅਕਾਲੀ ਕਿਹਾ।
ਸਿਧਾਂਤਾਂ ਨੂੰ ਨੀਵਾਂ ਦਿਖਾਉਣ ਵਾਸਤੇ, ਵਿਅਕਤੀਗਤ ਲੋਕਾਂ ਨੂੰ ਜਿਉਂਦੇ ਜਾਗਦੇ ਰੱਖਣ ਵਾਸਤੇ, ਉੱਚੇ ਚੱਕਣ ਵਾਸਤੇ। ਇਸ ਗੱਲ ਦਾ ਪਤਾ ਤੇ ਇਸ ਗੱਲ ਤੋਂ ਹਰ ਇੱਕ ਸਿੱਖ ਦਾ ਜਿਹੜਾ ਹਿਰਦਾ ਹੈ ਉਹ ਬੜਾ ਦੁਖੀ ਹੈ ਕਿ ਅੱਜ ਤੱਕ ਇਹ ਘਟਨਾਵਾਂ ਅਸੀਂ ਕਦੇ ਅਕਾਲ ਤਖਤ ਸਾਹਿਬ ਤੋਂ ਨਹੀਂ।
ਖਾਲਸਾ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਵਿੱਚ ਇਕੱਤਰ ਹੋਈ ਗੁਰੂ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਜੋ ਘਟਨਾਵਾਂ ਵਾਪਰੀਆਂ, ਹਰ ਸਿੱਖ ਚਿੰਤਤ ਸੀ, ਮਨ ਵਿੱਚ ਰੋਸ ਸੀ, ਗੁੱਸਾ ਸੀ ਤੇ ਸਾਨੂੰ ਸਵਾਲ ਵੀ ਕਰਦੇ ਸੀ ਵੀ ਅਸੀਂ ਤੁਹਾਨੂੰ
ਥੋੜਾ ਟਾਈਮ ਲੈ ਕੇ ਮੀਟਿੰਗ ਸਮਾਪਤ ਕਰ ਦੇਣੀ ਆ। ਆਪਾਂ ਇੱਕੋ ਹੀ ਸੁਨੇਹਾ ਦੇਣਾ ਹੈ। ਆਓ ਮੈਂ ਬੇਨਤੀ ਕਰਾਂ ਸਰਦਾਰ ਸਤਵਿੰਦਰ ਸਿੰਘ ਟੌਹੜਾ ਸਾਹਿਬ, ਜੋ ਮੈਂ ਸੰਗਤ ਅੱਗੇ ਗੱਲ ਰੱਖੀ, ਆਪਣੀ ਗੱਲ ਦਾ ਸਪਸ਼ਟ ਕਰਨਾ ਸੰਗਤ ਦੇ ਸਾਹਮਣੇ ਰੱਖੀ।
ਬੋਲੇ
ਅਸੀਂ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਮੈਂਬਰ ਪਿਛਲੇ ਦਿਨਾਂ ਦੋ ਵੱਖ-ਵੱਖ ਹੋਈਆਂ ਸ਼੍ਰੋਮਣੀ ਕਮੇਟੀ ਅੰਤਰਿਮ ਕਮੇਟੀ ਦੀਆਂ ਮੀਟਿੰਗਾਂ ਵਿੱਚ ਜੋ ਮਤੇ ਪਾ ਕੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸ੍ਰੀ ਦਮਦਮਾ ਸਾਹਿਬ, ਗਿਆਨੀ ਸੁਲਤਾਨ ਸਿੰਘ ਜੀ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ ਸੇਵਾਵਾਂ ਸੀਗੀਆਂ, ਉਹ ਕੌਮ ਦੀਆਂ ਭਾਵਨਾ ਦੇ ਖਿਲਾਫ ਜਾ ਕੇ ਮਰਿਆਦਾ ਦੀ ਉਲੰਘਣਾ ਕਰਕੇ ਬੇਨਿਯਮੀ ਢੰਗ ਨਾਲ ਹਟਾਇਆ ਗਿਆ। ਅਸੀਂ ਇਹਨਾਂ ਮਤਿਆਂ ਨੂੰ ਰੱਦ ਕਰਦੇ ਹਾਂ। ਉਹਨਾਂ ਦੋਵਾਂ ਮਤਿਆਂ ਨੂੰ ਰੱਦ ਕਰਨ ਲਈ ਮਿਤੀ ਅਠਾਈ ਮਾਰਚ ਨੂੰ ਸਾਡਾ ਬਜਟ ਇਜਲਾਸ ਹੋ ਰਿਹਾ ਜਨਰਲ ਸ਼੍ਰੋਮਣੀ ਕਮੇਟੀ ਦਾ, ਜੋ ਉਹ ਬਜਟ ਹਾਊਸ ਵਿੱਚ ਇਹ ਜਿਹੜਾ ਏਜੰਡਾ ਲਿਆਂਦਾ ਜਾਵੇ ਕਿ ਇਹ ਮਤਾ ਕੈਂਸਲ ਕੀਤਾ ਜਾਂਦਾ। ਮੈਂ ਤੁਹਾਨੂੰ ਬੇਨਤੀ ਕਰਦਾ, ਮੈਂ ਤਾਂ ਗੁਰੂ ਦੀ ਹਜ਼ੂਰੀ ਖੜ੍ਹ ਕੇ ਤੇ ਸਾਈਨ ਕਰਕੇ ਮੈਂ ਉੱਥੇ ਭੇਜ ਰਿਹਾ ਵੀ ਮਤਾ ਰੱਦ ਕਰਿਆ ਜਾਵੇ।
ਅਕਾਲੀ ਦਲ ਦਾ ਮੈਂਬਰ ਬਣਾਉਣਾ ਜਾਂ ਪਾਰਟੀ ਮੈਂਬਰਸ਼ਿਪ ਕਰਨਾ। ਇਸ ਕਰਕੇ ਉਹ ਸਾਰੀ ਗੌਰਖ ਧਰਤੀ ਉੱਥੇ ਬੜਾ ਟੀਵੀ ਚੈਨਲ ਤੇ ਬੜਾ ਪ੍ਰਚਾਰ ਕੀਤਾ ਗਿਆ, ਜਦ ਕਿ ਉਹ ਸਭ ਕੁਝ ਜਾਰੀ ਹੋਇਆ। ਇਹ ਜਿਹੜੀ ਆਉਣ ਵਾਲੀ ਅਠਾਰਾਂ ਮਾਰਚ ਤੋਂ ਭਰਤੀ ਆਰੰਭ ਹੋਣੀ ਹੈ, ਅਸੀਂ ਉਸ
ਮੈਨੂੰ ਸਾਡੇ ਇਲਾਕੇ ਦੀਆਂ ਗੁਰਦੁਆਰਾ ਕਮੇਟੀ ਦੇ ਮੈਂਬਰਾਂ ਨੇ ਬੁਲਾਇਆ ਸੀ ਮੈਨੂੰ, ਪ੍ਰਧਾਨ ਸਾਹਿਬਾਨ ਨੇ। ਉਹ ਕਹਿੰਦੇ ਵੀ ਸੰਗਤ ਸਪਸ਼ਟ ਕਰੋ ਤੁਸੀਂ ਕਿੱਧਰੋਂ, ਕਿਉਂਕਿ ਗੁਰੂ ਸਿਧਾਂਤ ਤੇ ਹਮਲਾ ਹੋਇਆ, ਸਿੱਖ ਸੰਸਥਾਵਾਂ ਤੇ ਹਮਲਾ ਹੋ ਰਿਹਾ, ਸਿੰਘ ਸਾਹਿਬਾਨ ਦੀ ਕਿਰਦਾਰ ਕੁਸ਼ੀ ਜਾ ਰਹੀ ਹੈ, ਵੀ ਜਿਹੜੀ ਤੇ ਕੋਈ ਵੋਟ ਹੈ ਸ਼੍ਰੋਮਣੀ ਕਮੇਟੀ ਦੀ ਸਾਡੀ ਸ਼ਕਤੀ ਹੈ, ਅਸੀਂ ਤੈਨੂੰ ਵੋਟਾਂ ਪਾ ਕੇ ਮੈਂਬਰ ਬਣ ਕੇ ਚੁਣਿਆ, ਤੇ ਸਾਡੇ ਆ ਕੇ ਸੰਗਤ ਸਪਸ਼ਟ ਕਰੋ। ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਗੁਰੂ ਦੇ ਸਨਮੁਖ ਰਵਾਂਗੇ, ਜੋ ਗਲਤ ਆ ਤਗੜੇ ਉਹਦਾ ਵਿਰੋਧ ਕਰਾਂਗੇ, ਤੁਹਾਡੇ ਅਸ਼ੀਰ ਨਾਲ ਗੁਰੂ ਦੀ ਬਖਸ਼ਿਸ਼ ਸਦਕਾ ਪੰਥ ਦੀ ਚੜ੍ਹਦੀ ਕਲਾ ਕਰਾਂਗੇ, ਜੋ ਗਲਤ ਹੈ ਗਲਤ ਹੈ, ਸਿਧਾਂਤਾਂ ਤੇ ਹਮਲਾ ਕਦੇ ਵੀ ਪਰਵਾਹ ਨਹੀਂ ਕਰਾਂਗੇ।
ਮਤੇ 'ਚ ਕੀ ਪਾਇਆ ਜੀ?
ਕੀ ਫੈਸਲਾ ਕੀ ਲਿਆ?
ਮਤੇ ਦੇ ਵਿੱਚ ਕੀ?
ਮਤਾ ਇਹ ਹੈ ਜੀ, ਜਿਹੜਾ ਸਾਡਾ ਜਨਰਲ ਅੰਤਰਿਮ ਕਮੇਟੀ ਕੋਈ ਫੈਸਲਾ ਕਰ ਦਿੰਦੀ ਹੈ, ਕਿਉਂਕਿ ਨਾ ਤਾਂ ਪ੍ਰਧਾਨ ਸਾਹਿਬ ਨੇ ਉਹ ਅਸਤੀਫਾ ਦਿੱਤਾ ਹੋਇਆ, ਤੇ ਜਿਹੜਾ ਬਹੁਤ ਸਭ ਤੋਂ ਮਹੱਤਵਪੂਰਨ ਇਹ ਸੀਗਾ ਕਿ ਸਾਡਾ ਜਿਹੜਾ ਮੇਨ ਏਜੰਡਾ ਹੋਣਾ ਚਾਹੀਦਾ ਸੀ, ਏਜੰਡੇ 'ਚ ਨਹੀਂ ਆਇਆ। ਇੱਕ ਫੋਟੋ ਚਿੱਟ ਆਉਂਦੀ ਹੈ ਬਾਅਦ ਦੇ ਵਿੱਚ, ਉਹ ਚੀਫ ਸੈਕਟਰੀ ਸਾਹਿਬ ਦੱਸ ਰਹੇ ਨੇ ਵੀ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ ਕਿਹਨੇ ਪਾਸ ਕਰਾ ਲਈ। ਤੇ ਐਡਾ ਵੱਡਾ ਮਹੱਤਵਪੂਰਨ ਫੈਸਲਾ ਹੋਵੇ ਸਿੰਘ ਸਾਹਿਬਾਨ ਦਾ, ਤੇ ਅਸੀਂ ਚਿੱਟ ਰਾਹੀਂ ਉਹਨੂੰ ਫੈਸਲਾ ਕਰ ਦਈਏ। ਇਹ ਜਿਹੜੀ ਅੰਤਰਿਮ ਕਮੇਟੀ ਨੇ ਫੈਸਲਾ ਕਰਿਆ, ਇਹਨੂੰ ਜਨਰਲ ਚੈਲੰਜ ਕਰ ਸਕਦਾ। ਤੇ ਮੈਂ ਸੰਗਤ ਨੂੰ ਵਿਸ਼ਵਾਸ ਦਵਾਇਆ ਕਿ ਮੈਂ ਚੀਫ ਸੈਕਟਰੀ ਨੂੰ ਲਿਖ ਕੇ ਆਪਣੇ ਵੱਲੋਂ ਮਤਾ ਸਾਈਨ ਕਰਕੇ ਭੇਜ ਰਿਹਾ। ਜਦੋਂ ਪੰਦਰਾਂ ਮੈਂਬਰ ਦਾ ਕੋਰਮ ਪੂਰਾ ਹੋ ਗਿਆ ਤਾਂ ਇਹ ਜਿਹੜਾ ਜਨਰਲ ਹੋਣਾ ਅਠਾਈ ਮਾਰਚ ਨੂੰ ਸਾਡਾ ਬਜਟ ਦਾ ਆ ਰਿਹਾ, ਉਹਦੇ ਵਿੱਚ ਅਸੀਂ ਏਜੰਡਾ ਪੁੱਟ ਕਰਾਂਗੇ ਵੀ ਇਹ ਗਲਤ ਹੋਇਆ ਤੇ ਇਹਨੂੰ ਰੱਦ ਕਰੋ।
ਅਕਾਲੀ ਦਲ ਮੰਨੂਗਾ?
ਇਹ ਤਾਂ ਹੁਣ ਸੰਗਤ ਨੇ ਕਰਨਾ ਜੀ, ਆ ਸੰਗਤ ਦੀ ਉਹ ਕਿਰਪਾ ਹੋਈ ਹੈ ਨਾ, ਜਿਹੜੇ ਮੈਂਬਰ ਸਾਹਿਬਾਨ ਉੱਧਰੋਂ ਰਿਜ਼ਾਈਨ ਕਰਕੇ ਆ ਰਹੇ ਨੇ, ਵੱਡੇ ਵੱਡੇ ਲੀਡਰ ਮਹਿਸੂਸ ਕਰਦੇ ਵੀ ਅਸੀਂ ਪੰਥ ਨਾਲ ਨਹੀਂ ਮੱਥਾ ਲਾ ਸਕਦੇ, ਅਸੀਂ ਅਕਾਲ ਤਖਤ ਨੂੰ ਮੱਥਾ ਟੇਕਦੇ ਹਾਂ, ਅਸੀਂ ਮੱਥਾ ਨਹੀਂ ਲਾ ਸਕਦੇ ਹੈਗੇ। ਇਹ ਗੁਰੂ ਦੀ ਕਿਰਪਾ ਤੇ ਸੰਗਤ ਦੀ ਕਿਰਪਾ ਹੋਈ ਹੈ, ਸਭ ਠੀਕ ਹੋਊਗਾ।
ਆਧੁਨਿਕਰਨ ਦੀ ਕਿਉਂ ਲੋੜ ਪੈ ਗਈ? ਖਾਲੀ ਪਾਲਕੀ ਸਾਹਿਬ ਤੇ ਵੀ ਮੱਥਾ ਟੇਕਿਆ ਜਾਂਦਾ, ਕਿਸ ਤਰ੍ਹਾਂ ਦੇ?
ਇਹੀ ਤਾਂ ਸਿਧਾਂਤ ਉਲੰਘਣਾ ਹੋ ਰਹੀ ਹੈ ਜੀ।
ਕਿਉਂਕਿ ਅਸੀਂ ਕਿਤੇ ਨਾ ਕਿਤੇ ਸਾਨੂੰ ਘਬਰਾਹਟ ਵੀ ਅਸੀਂ ਗਲਤ ਕਰ ਰਹੇ ਹਾਂ, ਗਲਤ ਗਲਤੀ ਕਰਦੇ ਹਾਂ। ਜਦੋਂ ਵੀ ਸਿੰਘ ਸਾਹਿਬਾਨ ਦੀ ਦਸਤਾਰਬੰਦੀ ਹੁੰਦੀ ਹੈ, ਇੱਕ ਮਰਿਆਦਾ ਹੁੰਦੀ ਹੈ, ਸੰਸਥਾਵਾਂ ਹੁੰਦੀਆਂ ਨੇ। ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਸਾਹਿਬ ਪਹਿਲੀ ਦਸਤਾਰ ਦਿੰਦਾ, ਫਿਰ ਵੱਖ ਵੱਖ ਸੰਸਥਾਵਾਂ ਆਉਂਦੀਆਂ ਨੇ, ਉਹ ਮਾਨਤਾ ਦਿੰਦੇ ਆ ਵੀ ਤੁਹਾਡਾ ਫੈਸਲਾ ਸਹੀ ਹੈ। ਅਸਲ ਅੰਤਰਿਮ ਕਮੇਟੀ ਕੋਲ ਅਸੀਂ ਕਾਨੂੰਨੀ ਤੌਰ ਤੇ ਨਿਯੁਕਤ ਕਰਦੀ ਹੈ, ਪਰ ਸੰਗਤ ਦੀ ਰਾਏ ਲੈ ਕੇ ਕਰਦੀ ਹੈ। ਜਦੋਂ ਦਸਤਾਰਬੰਦੀ ਹੁੰਦੀ ਉਹਦੀ ਪ੍ਰੋੜਤਾ ਹੁੰਦੀ ਹੈ, ਸੰਸਥਾਵਾਂ ਜਾ ਕੇ ਜਦੋਂ ਦਸਤਾਰ ਦਿੰਦੀਆਂ ਨੇ ਵੀ ਤੁਸੀਂ ਠੀਕ ਰਿਹਾ। ਜਦੋਂ ਸੰਸਥਾਵਾਂ ਨੇ ਬਾਈਕਾਟ ਕਰਤਾ, ਦਰਬਾਰ ਸਾਹਿਬ ਹੈੱਡ ਗ੍ਰੰਥੀ ਨੇ ਕਿਹਾ ਪ੍ਰਧਾਨ ਸ਼੍ਰੋਮਣੀ ਹਾਜ਼ਰ ਨਹੀਂ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹਾਜ਼ਰ ਨਹੀਂ, it means ਗਲਤ ਹੋਇਆ ਤੇ ਸੰਗਤ ਨੂੰ ਪ੍ਰਵਾਨ ਨਹੀਂ।
ਹੁਣ ਹੁਣ ਜਿਹੜਾ ਤੁਸੀਂ ਫੈਸਲਾ ਤਾਂ ਲਿਆ, ਕੀ ਲੱਗਦਾ ਕਿੰਨੇ ਕੁ ਜਿਹੜੀ ਸੰਗਤ ਜੁੜੇਗੀ ਤੁਹਾਡੇ ਨਾਲ?
ਇਹ ਤਾਂ ਦੇਖੋ ਜੀ, ਜਿਹੜਾ ਗੁਰੂ ਦੇ ਸਨਮੁਖ ਰਹੂਗਾ ਉਹ ਇੱਧਰ ਨੂੰ ਤੁਰ ਪਊਗਾ, ਜਿਹਨੇ ਨਹੀਂ ਉਹਦੀ ਮਰਜ਼ੀ ਹੈ। ਇਹ ਤਾਂ ਜਿਹਨੇ ਗੁਰੂ ਦੀ ਅਸੀਸ ਲੈਣੀ ਆ ਗੁਰੂ ਦੇ ਸਨਮੁਖ ਰਹੂਗਾ, ਤੇ ਜਿਹੜਾ ਸਿੱਖ ਹੈ ਕਦੇ ਉਹ ਗੁਰੂ ਤੋਂ ਬੇਮੁਖ ਨਹੀਂ ਹੋ ਸਕਦਾ, ਕਿ ਨਾ ਗੁਰੂ ਨਾਲ ਮੱਥਾ ਲਾ ਸਕਦਾ।
ਸਿਕੰਦਰ ਸਿੰਘ ਮਲੂਕਾ ਨੇ ਕਿਹਾ ਵੀ ਦੋ ਹਜ਼ਾਰ ਸਤਾਈ ਵਿੱਚ ਨਵਾਂ ਅਕਾਲੀ ਦਲ ਖੜਾ ਹੋਊਗਾ ਤੇ ਹੋ ਸਕਦਾ ਬੀਜੇਪੀ ਨਾਲ ਸਾਂਝੀ ਹੋ ਕੇ ਚੋਣ ਲੜੇ।
ਇਹ ਹੁਣ ਸਾਨੂੰ ਨਹੀਂ ਪਤਾ ਕੀ ਹੋਣਗੇ। ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੂਗਾ ਤੇ ਉਹ ਪੰਥ ਪ੍ਰਸਤ ਅਕਾਲੀ ਦਲ ਹੋਊਗਾ ਉਹ, ਕਿਉਂਕਿ ਉਹ ਪਹਿਲੀ ਵਾਰੀ ਸੰਗਤ ਨੇ ਭਰਤੀ ਕਰਕੇ ਆਪ ਬੰਦੇ ਚੁਣਨੇ ਆ, ਜਿਹਨੂੰ ਸੰਗਤ ਜਾਊਗੀ ਲੋਕਾਂ ਦਾ ਲੀਡਰ ਪੰਥ ਉੱਥੋਂ ਨਿਕਲਣਾ।
ਜਥੇਦਾਰ ਹਰਪ੍ਰੀਤ ਸਿੰਘ ਦਾ ਵੀ ਨਾਮ ਆ ਰਿਹਾ ਵੀ ਪ੍ਰਧਾਨ ਬਣੇ।
ਇਹਦਾ ਸੰਗਤ ਦਾ ਫੈਸਲਾ ਹੀ। ਹਾਲੇ ਤਾਂ ਤੁਸੀਂ ਪਹਿਲਾਂ ਤੁਹਾਡੀਆਂ ਕਿਆ ਸਰਨੀਆਂ ਅਖਬਾਰਾਂ ਵਾਲਿਆਂ ਦੀਆਂ, ਹਾਲੇ ਤਾਂ ਭਰਤੀ ਨਹੀਂ ਸ਼ੁਰੂ ਹੋਈ, ਭਰਤੀ ਹੋਊ, ਪਿੰਡ ਪਿੰਡ ਜਾ ਕੇ ਮੈਂਬਰਸ਼ਿਪ ਕੱਟੀ ਜਾਊ, ਡੈਲੀਗੇਟ ਬਣਨਗੇ, ਫਿਰ ਡੈਲੀਗੇਟ ਫੈਸਲਾ ਕਰਨਗੇ ਕਿ ਕੌਣ ਪ੍ਰਧਾਨ।
ਕੀ ਲੱਗਦਾ ਸੁਖਬੀਰ ਬਾਦਲ ਦਾ ਅਜੇ ਤੱਕ ਕੋਈ ਬਿਆਨ ਨਹੀਂ ਆਇਆ ਇਹਨਾਂ ਦੇ
ਇਹ ਤਾਂ ਉਹਨਾਂ ਨੂੰ ਪੁੱਛੋ ਜਿਹੜੇ ਨਹੀਂ ਦਿੰਦੇ ਬਿਆਨ।
ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅਸੀਂ ਅੱਜ ਬੋਲਿਆ ਉਹ ਤੁਸੀਂ ਸਾਰਿਆਂ ਨੇ ਸੁਣਿਆ, ਔਰ ਜੋ ਆਪਾਂ ਬੋਲਿਆ ਇਹ ਸਾਰੀਆਂ ਘਟਨਾਵਾਂ ਇੱਕ ਇੱਕ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਹੈ ਉਹਦੇ ਵੱਲੋਂ ਜਿਹੜੇ ਆਪ ਹੁਦਰੇ ਫੈਸਲੇ ਲਏ ਗਏ ਨੇ, ਪੰਥ ਵਿਰੋਧੀ ਫੈਸਲੇ ਲਏ ਗਏ ਨੇ, ਸਿੰਘ ਸਾਹਿਬਾਨਾਂ ਦੇ ਖਿਲਾਫ ਜੋ ਇਹ ਮਾੜੀਆਂ ਘਟਨਾਵਾਂ ਉਹਨਾਂ ਦੀ ਬਦੌਲਤ ਵਾਪਰੀਆਂ ਨੇ, ਇਹਦਾ ਜ਼ਿੰਮੇਵਾਰ ਤਾਂ ਸਾਰੀਆਂ ਦਾ ਸਰਦਾਰ ਸੁਖਬੀਰ ਸਿੰਘ ਬਾਦਲ। ਜੇ ਆਪਾਂ ਕਹੀਏ ਵੀ ਅਸੀਂ ਨਾਂ ਨਹੀਂ ਲੈਣਾ, ਮੈਂ ਬਿਲਕੁਲ ਨਾਂ ਲੈਣਾ, ਇਹਦਾ ਜ਼ਿੰਮੇਵਾਰ ਸਰਦਾਰ ਸੁਖਬੀਰ ਸਿੰਘ ਬਾਦਲ ਹੈ, ਕਿਉਂਕਿ ਉਹਦਾ ਹੁਕਮ ਇਹਨਾਂ ਸਾਰਿਆਂ ਤੇ ਚੱਲਦਾ। ਇਹ ਆਪਣੇ ਆਕਾ ਦਾ ਹੁਕਮ ਮੰਨ ਕੇ ਫਿਰ ਇਹਨਾਂ ਨੇ ਕਿਸੇ ਅਕਾਲ ਤਖਤ ਦੀ ਪਰਵਾਹ ਨਹੀਂ ਕੀਤੀ, ਕਿਸੇ ਸਿੰਘ ਸਾਹਿਬ ਦੀ ਪਰਵਾਹ ਨਹੀਂ ਕੀਤੀ, ਆਪ ਹੁਦਰੇ ਫੈਸਲੇ ਲਏ, ਜਿੱਥੇ ਉਹਨਾਂ ਸਾਰੇ ਫੈਸਲਿਆਂ ਦੀ ਅਸੀਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਘੋਰ ਤੇ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ ਕਿ ਇਹ ਮਤੇ ਰੱਦ ਹੋਣੇ ਚਾਹੀਦੇ ਨੇ, ਸਿੰਘ ਸਾਹਿਬਾਂ ਦੀ ਬਹਾਲੀ ਹੋਣੀ ਚਾਹੀਦੀ ਹੈ। ਔਰ ਜਿਸ ਚੋਰ ਮੋਰੀ ਰਾਹੀਂ ਜਿਸ ਤਰੀਕੇ ਦੇ ਨਾਲ ਅੱਜ ਉਹਨਾਂ ਨੇ ਅਕਾਲ ਤਖਤ ਦੇ ਸਿਧਾਂਤਾਂ ਦਾ ਖਿਲਵਾੜ ਕੀਤਾ, ਇਹ ਕੋਈ ਤਰੀਕਾ ਨਹੀਂ ਕਿ ਇਸ ਤਰੀਕੇ ਦੇ ਨਾਲ ਸਿੰਘ ਸਾਹਿਬ ਨੂੰ ਤਾਜਪੋਸ਼ੀ ਉਹਨਾਂ ਦੀ ਦਸਤਾਰਬੰਦੀ ਕੀਤੀ ਜਾਵੇ। ਇਹ ਤਾਂ ਆਪਾਂ ਇੱਕ ਮਰਗਤ ਦੇ ਭੋਗ ਤੇ ਵੀ ਕਿਸੇ ਦੇ ਸਿਰ ਤੇ ਦਸਤਾਰ ਇੱਕ ਬੰਦਾ ਰੱਖ ਦਿੰਦਾ, ਇਹ ਸਿੰਘ ਸਾਹਿਬ ਦੀ ਦਸਤਾਰਬੰਦੀ ਨਹੀਂ ਹੋਈ। ਜਦ ਕਿ ਸਹੀ ਤਰੀਕੇ ਨਾਲ ਕਰਨੀ ਸੀ, ਕੋਈ ਗੱਲ ਨਹੀਂ, ਸਹੀ ਤਰੀਕੇ ਨਾਲ ਦਸਤਾਰਬੰਦੀ ਕਰਨੀ ਚਾਹੀਦੀ ਸੀ। ਐਡੀ ਕਿਹੜੀ ਭਾਜੜ ਪੈ ਗਈ ਤੇ ਉਹਨਾਂ ਨੇ ਇਸ ਤਰੀਕੇ ਦੇ ਨਾਲ ਕਿ ਤੜਕੇ ਤਿੰਨ ਵਜੇ ਪੌਣੇ ਤਿੰਨ ਵਜੇ ਦਸਤਾਰਬੰਦੀ, ਉੱਥੇ ਪੰਜ ਬੰਦੇ ਇਕੱਠੇ।
ਉਹਨਾਂ ਦਾ ਕਹਿਣਾ ਵੀ ਅੰਮ੍ਰਿਤ ਵੇਲੇ ਕੀਤੀ ਆ।
ਇਹ ਤਾਂ ਹੁਣ ਤੁਸੀਂ ਵੀ ਜਾਣਦੇ, ਮੈਂ ਵੀ ਜਾਣਦਾ ਵੀ ਅੰਮ੍ਰਿਤ ਵੇਲੇ ਕੀਤੀ ਹੈ ਕਿ ਜਾਂ ਮਤਲਬ ਡਰਦੇ ਮਾਰਿਆਂ ਨੇ ਉੱਥੇ ਸਿੰਘ ਸਾਹਿਬ ਦੇ ਸਿਰ ਤੇ ਪੱਗ ਧਰ ਕੇ ਉਸ ਮਰਜ਼ਾਦਾ ਨੂੰ ਪੂਰਾ ਕਰਨ ਦਾ ਯਤਨ ਕੀਤਾ, ਜਦ ਕਿ ਇਹ ਵੀ ਘੋਰ ਉਲੰਘਣਾ, ਇਹ ਵੀ ਮਰਜ਼ਾਦਾ ਦੀ ਪਾਲਣਾ ਨਹੀਂ ਕੀਤੀ ਉਹਨਾਂ ਨੇ। ਸੋ ਇਸ ਕਰਕੇ ਅੱਜ ਦੀ ਮੀਟਿੰਗ ਦੇ ਰਾਹੀਂ ਆਹ ਜਿਹੜੀ ਮੀਟਿੰਗ ਹੋਈ ਆ, ਇਹ ਪੂਰੇ ਪੰਜਾਬ ਦੇ ਵਿੱਚ, ਪੂਰੇ ਸਿੱਖ ਜੱਗ ਦੇ ਵਿੱਚ ਇੱਕ ਸੁਨੇਹਾ ਜਾਊਗਾ। ਇਹ ਪਹਿਲਾ ਕਿੱਲ ਉਸ ਦੇ ਜੜ੍ਹਾਂ 'ਚ ਗੱਡਿਆ, ਜਿੱਥੋਂ ਸੰਗਤ ਦੀ ਹੁਣ ਸ਼ੁਰੂਆਤ ਆਉਣ ਵਾਲੀ ਅਠਾਰਾਂ ਤਰੀਕ ਤੋਂ ਜਿਹੜੀ ਭਰਤੀ ਹੋਣ ਜਾ ਰਹੀ ਹੈ, ਜਾਂ ਇੱਕ ਇੱਕ ਕਰਕੇ ਸਾਰੇ ਲੋਕ ਆਪਣੇ ਆਪਣੇ ਹਲਕਿਆਂ ਦੇ ਮੈਂਬਰਾਂ ਨੂੰ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ ਲਈ ਮਜਬੂਰ ਕਰਨਗੇ। ਉਹਨਾਂ ਦੇ ਘਰਾਂ ਮੂਹਰੇ ਧਰਨੇ ਦਿੱਤੇ ਜਾਣਗੇ, ਰੋਸ ਮੁਜ਼ਾਹਰੇ ਕੀਤੇ ਜਾਣਗੇ। ਜਿਹੜੇ ਲੋਕ ਬੰਦਿਆਂ ਨੂੰ ਸਨਮੁਖ ਹੋਣਗੇ ਤੇ ਗੁਰੂ ਨੂੰ ਪਿੱਠ ਦੇਣਗੇ, ਉਹਨਾਂ ਮੈਂਬਰਾਂ ਨੂੰ ਸਾਰਿਆਂ ਨੂੰ ਜਾ ਕੇ ਅਕਾਲ ਤਖਤ ਸਾਹਿਬ ਦੇ ਨਾਲ ਖੜਨਾ ਚਾਹੀਦਾ, ਪੰਥਕ ਸਿਧਾਂਤਾਂ ਦੇ ਨਾਲ ਖੜਨਾ ਚਾਹੀਦਾ। ਆਉਣ ਵਾਲਾ ਸਮਾਂ ਪੰਥ ਵਾਸਤੇ, ਸ਼੍ਰੋਮਣੀ ਅਕਾਲੀ ਦਲ ਵਾਸਤੇ ਬੜਾ ਸੁਹਾਵਣਾ ਹੋਊ, ਕਿਉਂਕਿ ਇਹ ਦੋ ਦਸੰਬਰ ਦੀ ਜਿਹੜਾ ਫੈਸਲਾ ਪੰਜ ਸਿੰਘ ਸਾਹਿਬਾਂ ਨੇ ਦਿੱਤਾ ਸੀ, ਉੱਥੋਂ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਇਹ ਸਾਰੀ ਦੀ ਸਾਰੀ ਪਾਰਟੀ, ਸਾਰੀ ਜਿਹੜੀ ਸਾਡੀ ਲੀਡਰਸ਼ਿਪ ਹੈ, ਉਹ ਦਿਸ਼ਾਹੀਣ ਹੋ ਚੁੱਕੀ ਹੈ, ਇਹ ਆਪਣਾ ਆਧਾਰ ਗਵਾ ਚੁੱਕੀ ਹੈ। ਆਪਾਂ ਤਾਂ ਨਹੀਂ ਕਹਿੰਦੇ ਇਹ ਗੱਲ, ਇਹ ਤਾਂ ਪੰਜ ਸਿੰਘ ਸਾਹਿਬਾਨ ਨੇ ਕਹੀ ਆਪਣਾ ਆਧਾਰ ਗਵਾ ਚੁੱਕੀ ਹੈ। ਪਰ ਆਉਣ ਵਾਲਾ ਸਮਾਂ ਆਵੇਗਾ, ਜਿਨ੍ਹਾਂ ਨੂੰ ਲੋਕ ਪ੍ਰਵਾਨ ਕਰਨਗੇ, ਉਹ ਸ਼੍ਰੋਮਣੀ ਅਕਾਲੀ ਦਲ, ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਗੁਰੂ ਦੀ ਕਿਰਪਾ ਦੁਆਰਾ ਉੱਭਰ ਕੇ ਸਾਹਮਣੇ ਆਊਗਾ ਔਰ ਲੋਕ ਅਕਾਲ ਤਖਤ ਸਾਹਿਬ ਦੇ ਨਾਲ ਤੇ ਨਵੀਂ ਲੀਡਰਸ਼ਿਪ ਦੇ ਨਾਲ ਖੜਨਗੇ।